ਔਰ ਇੱਥੇ ਮੇਰੇ ਪਿੱਛੇ ਲੱਗਿਆ ਗੋਲ ਗੱਪਿਆਂ ਦਾ, ਔਰ ਗੋਲ ਗੱਪੇ ਇਸ ਗੋਲ ਗੱਪਿਆਂ ਨੂੰ ਅਹ, ਜਿਹੜੇ ਬਹੁਤ ਪਸੰਦ ਕਰਦੇ ਆ। ਔਰ ਕੈਨੇਡਾ ਵਰਗੇ ਮੁਲਕ ਦੇ ਵਿੱਚ ਜੇ ਆਪਾਂ ਨੂੰ ਕਹਿ ਦਈਏ ਵੀ ਅਹ, ਗੋਲ ਗੱਪੇ ਮਿਲ ਜਾਣ ਤਾਂ ਬੜੀ ਵੱਡੀ ਗੱਲ ਹੈ।
ਆਪਾਂ ਗੋਲ ਗੱਪੇ ਲਾਸਟ
ਹਾਂਜੀ,
ਤਿੰਨ ਸਾਲ ਤੋਂ ਨਹੀਂ, ਦਸ ਸਾਲ ਤੋਂ ਲਾ ਰਿਹਾ, ਮੈਨੂੰ
ਟਾਈਮ ਪਰ ਆਹ ਸਟਾਲ ਤੇ ਦਾ ਦਸ ਸਾਲ ਤੋਂ ਲਾ ਰਹੇ ਆਪਾਂ ਗੁਰਦੁਆਰਾ ਸਾਹਿਬ, ਆਹ ਸਟਾਲ ਤੇ ਤਿੰਨ ਸਾਲ ਤੋਂ ਲਾ ਰਹੇ,
ਹਾਂ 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 ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਅਹ, ਟੋਰਾਂਟੋ Rexdale ਗੁਰੂ ਘਰ ਵਿਖੇ ਹਾਂ, ਜਿੱਥੇ ਅਹ, ਵਿਸਾਖੀ ਦੇ ਅਹ, ਸੰਬੰਧ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਹਰ ਸਾਲ ਇਹ ਕੱਢਿਆ ਜਾਂਦਾ ਮਈ ਮਹੀਨੇ ਦੇ ਵਿੱਚ। ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਜੇ ਮੈਂ ਕੈਮਰਾਮੈਨ ਨੂੰ ਕਹਾਂ ਵੀ ਕਿਸ ਤਰੀਕੇ ਨਾਲ ਜਿਹੜੇ ਅਲੱਗ-ਅਲੱਗ ਸਟਾਲ ਲੱਗੇ, ਔਰ ਇੱਥੇ ਮੇਰੇ ਪਿੱਛੇ ਲੱਗਿਆ ਗੋਲ ਗੱਪਿਆਂ ਦਾ। ਔਰ ਗੋਲ ਗੱਪਿਆਂ ਤੁਸੀਂ ਦੇਖੋ ਵੀ ਉਹ ਅਹ, ਜਿਹੜੇ ਅਹ, ਅੰਦਰੋਂ ਸੇਵਾ ਕਰ ਰਹੇ ਆ ਔਰ ਬਾਹਰ ਜਿਹੜੇ ਲੈਣ ਆ ਰਹੇ ਆ, ਔਰ ਉਹ ਨਾ ਡੱਬਿਆਂ ਦੇ ਡੱਬੇ ਹੀ ਦੇ ਰਹੇ। ਔਰ ਤੁਸੀਂ ਰਸ਼ ਦੇਖੋ, ਅਹ, ਜੇ ਮੈਂ ਕੈਮਰਾਮੈਨ ਨੂੰ ਕਹਾਂ ਤਾਂ ਅਹ, ਇਸ ਐਂਗਲ ਤੋਂ ਅਹ, ਜੇ ਦਿਖਾਇਆ ਜਾਵੇ ਵੀ, ਕਿਉਂਕਿ ਇਹ ਇੱਕ ਖਾਸ ਜਿਹੜੀ ਅਹ, ਪਸੰਦ ਹੁੰਦੀ ਆ ਖਾਸ ਕਰਕੇ ਲੇਡੀਜ਼ ਦੀ, ਔਰ ਕਿਉਂਕਿ ਲੇਡੀਜ਼ ਇਸ ਗੋਲ ਗੱਪਿਆਂ ਨੂੰ ਅਹ, ਜਿਹੜੇ ਬਹੁਤ ਪਸੰਦ ਕਰਦੇ ਆ। ਔਰ ਗੱਲ ਇਹ ਆ ਵੀ ਇਸ ਤਰੀ- ਅਹ, ਕੈਨੇਡਾ ਵਰਗੇ ਮੁਲਕ ਦੇ ਵਿੱਚ ਜੇ ਆਪਾਂ ਨੂੰ ਕਹਿ ਦਈਏ ਵੀ ਅਹ, ਗੋਲ ਗੱਪੇ ਮਿਲ ਜਾਣ ਤਾਂ ਬੜੀ ਵੱਡੀ ਗੱਲ ਹੈ। ਇਸ ਤਰੀਕੇ ਨਾਲ ਜਿਹੜਾ ਇਹ ਧੱਕਾ ਮੁੱਕੀ ਚੱਲ ਰਹੀ ਹੈ ਜੀ ਸਿਰਫ ਗੋਲ ਗੱਪਿਆਂ ਪਿੱਛੇ, ਕਿਉਂਕਿ ਇਹ ਇੱਕ ਐਸੀ ਚੀਜ਼ ਆ। ਬਾਈ ਜੀ, ਕਿੰਨੇ ਚਿਰ ਤੋਂ ਲਾ ਰਹੇ ਹੋ, ਕੀ ਨਾਮ ਆ ਜੀ?
ਤਿੰਨ ਸਾਲ ਤੋਂ ਲਾ ਰਹੇ ਹਾਂ ਵੀਰੇ ਇਹ ਆਪਾਂ ਗੋਲ ਗੱਪੇ
ਹਾਂਜੀ,
ਤਿੰਨ ਸਾਲ ਤੋਂ ਨਹੀਂ, ਦਸ ਸਾਲ ਤੋਂ ਲਾ ਰਿਹਾ, ਮੈਨੂੰ
ਲਾਸਟ ਟਾਈਮ। ਪਰ ਆਹ ਸਟਾਲ ਤੇ ਦਾ ਦਸ ਸਾਲ ਤੋਂ ਲਾ ਰਹੇ ਆਪਾਂ ਗੁਰਦੁਆਰਾ ਸਾਹਿਬ, ਆਹ ਸਟਾਲ ਤੇ ਤਿੰਨ ਸਾਲ ਤੋਂ ਲਾ ਰਹੇ ਹਾਂ।
ਹਾਂ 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 ਹਾਂ। ਪਰ ਇਹ ਬਾਈ ਜੀ ਜਿਹੜਾ ਲੱਗਦਾ, ਦੇਖੋ ਭੀੜ ਬੜੇ ਜਗ੍ਹਾ ਤੇ ਦੇਖਦੇ ਆ ਆਪਾਂ, ਬੜੇ ਚੀਜ਼ਾਂ ਦੇ ਲੰਗਰ ਲੱਗਦੇ ਨੇ, ਪਰ ਇਹ ਜਿਹੜਾ ਮੇਰੇ ਖਿਆਲ ਹੈ ਕਿਉਂਕਿ ਗੋਲ ਗੱਪੇ ਇੱਕ ਐਸੀ ਚੀਜ਼ ਆ ਵੀ ਹਰ ਇੱਕ ਵਰਗ ਨੂੰ ਚੰਗਾ ਲੱਗਦਾ, ਚਾਹੇ ਉਹ ਲੇਡੀਜ਼ ਹੋਣ ਚਾਹੇ ਬਜ਼ੁਰਗ ਹੋਣ। ਤੇ ਕੀ ਕਹੋਗੇ ਇਹਦੇ ਬਾਰੇ ਵੀ ਕਿ ਇੰਨੀ ਜਿਹੜੀ ਭੀੜ ਆ ਜਾਂ ਇੰਨਾ?
ਵਾਹਿਗੁਰੂ ਦੀ ਬਖਸ਼ਾ ਬਈ, ਨਗਰ ਕੀਰਤਨ ਹੈ ਜੋ ਸਾਰੀ ਸੰਗਤ ਇੱਥੇ ਪਹੁੰਚ ਰਹੀ ਆ।
ਹਾਂ।
ਅੱਗੇ ਹੋ ਜਾਓ ਜੀ, ਅੱਗੇ ਹੋ, ਮਾਤਾ ਜੀ ਅੱਗੇ ਆ ਜਾਓ।
ਪਰ ਇਹਦੇ ਚ ਬਾਈ ਇਹ ਨਹੀਂ ਲੱਗ ਰਿਹਾ ਵੀ ਤੁਸੀਂ ਹੁਣ ਜਿਵੇਂ ਆਪਾਂ ਪੂਰੇ ਡੱਬੇ ਦੇ ਡੱਬੇ ਦੇ ਰਹੇ ਆ, ਸ਼ਾਇਦ ਉਹਦੇ ਕਰਕੇ ਵੀ ਲੋਕ ਜ਼ਿਆਦਾ, ਕਿਉਂਕਿ ਇਹ ਨਹੀਂ ਸੀਗਾ ਵੀ ਆਪਾਂ ਜੇ ਥੋੜਾ ਥੋੜਾ।
ਨਹੀਂ ਜੀ, ਹਰੇਕ ਸਾਲ ਹੀ ਵੀਰੇ ਇਦਾਂ ਹੁੰਦਾ, ਆਪਾਂ ਜੇ ਖਵਾਉਂਦੇ ਵੀ ਆ ਤਾਂ ਵੀ ਆਈ ਹੁੰਦਾ, ਜਿਵੇਂ ਡੱਬੇ ਦਿੰਦੇ ਤਾਂ ਵੀ ਆਈ ਹੁੰਦਾ, ਹਰੇਕ ਸਾਲ ਇਦਾਂ ਹੁੰਦਾ।
ਅੱਛਾ ਜੀ, ਆ ਪਰ ਕਿਉਂਕਿ ਖਵਾਉਣ ਵਾਲਾ ਮੈਂ ਕਹਿੰਦਾ ਜ਼ਿਆਦਾ ਗਿੱਲ ਗਲਈਆ ਹੋਊਗਾ, ਐਂ ਦੇਣਾ ਸੌਖਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਇਹ ਮੈਨੇਜ ਕਰਨਾ ਇੱਕ ਤਰ੍ਹਾਂ ਦਾ ਔਖਾ ਹੋਇਆ ਪਿਆ। ਔਰ ਜੇ ਰਸ਼ ਦੇਖਿਆ ਜਾਵੇ ਦੋਨੇ ਪਾਸਿਓਂ ਸੇਮ ਹੀ ਆ। ਔਰ ਤੁਸੀਂ ਦੇਖੋ ਕਿਸ ਤਰੀਕੇ ਨਾਲ
ਪਲੀਜ਼ ਲਾਈਨ ਤੋਂ ਲਾਈਨ।
ਮਾਤਾ ਜੀ ਲੈ ਆਏ ਗੋਲ ਗੱਪੇ ਜੀ, ਗੋਲ ਗੱਪੇ ਲੈ ਆਏ।
ਲੈ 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 ਹਾਂਜੀ।
ਤੇ ਇਹ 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 ਤੁਸੀਂ ਪਹਿਲਾਂ ਵੀ ਨਗਰ ਕੀਰਤਨ ਚ ਆਉਂਦੇ ਹੋ ਕਿ ਪਹਿਲੀ ਵਾਰੀ ਆਏ ਹੋ ਜੀ?
ਨਹੀਂ ਨਹੀਂ, ਅਸੀਂ ਆਉਂਦੇ ਰਹਿੰਦੇ ਹਾਂ।
ਆਉਂਦੇ ਰਹਿੰਦੇ ਆ ਜੀ।
ਹਾਂਜੀ।
ਤੇ ਇਹ ਇਸ ਮੈਂ ਮੈਂ ਕਿਹਾ ਵੀ ਕੈਨੇਡਾ ਵਰਗੇ ਮੁਲਕ ਦੇ ਵਿੱਚ ਮੈਂ ਅੱਗੇ ਉਹਨਾਂ ਨੂੰ ਪੁੱਛ ਕੇ ਹਟਿਆ ਵੀ ਗੋਲ ਗੱਪੇ ਦਾ ਜਦੋਂ ਤੁਸੀਂ ਲੰਗਰ ਲਾਉਂਦੇ ਹੋ ਵੀ ਭੀੜ ਸਪੈਸ਼ਲ ਦੇਖਣ ਨੂੰ ਮਿਲਦੀ ਆ, ਮੈਂ ਕਿਹਾ ਵੀ ਸਾਰਿਆਂ ਦੇ ਪਸੰਦੀਦਾਰ ਚੀਜ਼ ਆ ਇਹ, ਕੀ ਕਹੋਗੇ?
ਮਾਮੀ ਜੀ ਦੇ ਵੀ ਪਸੰਦ ਦੇ ਆ, ਤਾਂ ਹੀ ਉਹਨਾਂ ਲਏ ਆ। Thank you, thank you, thank you. ਬਹੁਤ ਰੌਣਕ, Baba ji ਦਾ ਸ਼ੁਕਰ ਆ ਮੀਂਹ ਨਾ ਪਾਵੇ।
Thank you ਜੀ, thank you, thank ਹਾਂ ਨਹੀਂ ਠੀਕ ਆ ਜੀ, ਠੀਕ ਆ, ਨਹੀਂ thank you ਜੀ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੇਡੀਜ਼ ਜਿਹੜੀ ਆ ਬਹੁਤ ਹੀ ਖੁਸ਼ ਹੋ ਕੇ ਜਿਹੜੀਆਂ ਇਹ ਚੀਜ਼ਾਂ ਖਾਣ ਵਾਲੀਆਂ ਨੇ, ਕਿਉਂਕਿ ਉਹ ਖਾਂਦੇ ਨੇ। ਔਰ ਅਹ ਤੁਸੀਂ ਦੇਖ ਸਕਦੇ ਹੋ, ਦੇਖੋ ਕਿਸ ਤਰੀਕੇ ਨਾਲ ਫਿਰ ਹੋਰ ਵੀ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ।
ਸੋ ਮਿਲ ਗਏ ਜੀ?
ਹਾਂਜੀ।
ਮਿਲ ਗਏ।
ਹਾਂਜੀ,
ਕੀ ਕਹੋਗੇ?
ਬਹੁਤ ਰਸ਼ ਹੈ।
ਹੈਂ? ਨਹੀਂ ਤੇ ਜੇ ਗੋਲ ਗੱਪਿਆਂ ਦਾ ਲੰਗਰ ਦੀ ਬਜਾਏ ਕੋਈ ਹੋਰ ਹੁੰਦਾ, ਇੰਨਾ ਲੱਗਦਾ ਤੁਹਾਨੂੰ ਇੰਨਾ ਰਸ਼ ਹੋਣਾ ਸੀ?
ਪਤਾ ਨਹੀਂ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ। ਵੀ ਜੀ ਮਿਲ ਗਏ ਜੀ ਗੋਲ ਗੱਪੇ?
ਹਾਂਜੀ ਮੈਂ
ਕੀ ਕਹਿਣਾ ਚਾਹੋਗੇ ਜੀ, ਹਰ ਸਾਲ ਆਉਂਦੇ ਹੋ ਕਿ ਪਹਿਲੀ ਵਾਰੀ ਆਏ ਹੋ?
ਨਹੀਂ, ਹਰ ਸਾਲ ਆਉਂਦੇ।
ਹਰ ਸਾਲ ਹੀ ਆਉਂਦੇ ਹੋ।
ਹਾਂਜੀ।
ਤੇ ਇਹ ਤੁਹਾਨੂੰ ਲੱਗਦਾ ਵੀ ਇੱਥੇ ਜੇ ਮੈਂ ਕਹਿੰਦਾ ਕੋਈ ਹੋਰ ਲੰਗਰ ਹੁੰਦਾ ਸ਼ਾਇਦ ਐਡੀ ਭੀੜ ਨਾ ਹੋਵੇ, ਵੀ ਗੋਲ ਗੱਪਿਆਂ ਕਰਕੇ ਜ਼ਿਆਦਾ ਰਸ਼ ਲੱਗ ਰਿਹਾ?
ਨਹੀਂ ਜੀ, ਸਾਰੇ ਪਾਸੇ ਰਸ਼ ਹੈ, ਸਾਰੇ ਪਾਸੇ।
ਸਾਰੇ ਕਰਕੇ ਹੈ ਜੀ।
ਹਾਂਜੀ।
ਹਾਂ, ਪਰ ਨਹੀਂ ਮੈਂ ਕਿਹਾ ਇੱਕ ਖਾਸ ਚੀਜ਼ ਹੁੰਦੀ ਹੈ ਨਾ ਪਸੰਦੀਦਾਰ ਲੇਡੀਜ਼ ਦੀ ਖਾਸ ਕਰਕੇ ਇੱਕ ਖੱਟ।
ਹਾਂਜੀ, ਬੇ ਬੇਟੀ ਨੇ ਮੈਨੂੰ ਫੜਾਤੇ ਆ।
ਅੱਛਾ ਜੀ, ਠੀਕ ਆ ਜੀ, thank you.
ਸਾਰੇ ਪਾਸੇ ਹੀ ਏਦਾਂ ਹੀ ਰਸ਼।
ਹਾਂ ਨਹੀਂ ਠੀਕ ਆ ਜੀ,
ਮਹਾਰਾਜ ਦਾ ਲੰਗਰ ਖੁੱਲ੍ਹਾ, ਸੰਗਤ ਵੀ ਖੁੱਲ੍ਹੀ ਹੈ।
ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਹਰ ਸਾਲ ਹੀ ਲਾਉਂਦੇ ਆ ਉਹ ਕਹਿੰਦੇ ਲੰਗਰ ਅਸੀਂ, ਔਰ ਪ੍ਰਮਾਤਮਾ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਇਹ ਗੋਲ ਗੱਪਿਆਂ ਦਾ ਲੰਗਰ ਹੈ ਸਪੈਸ਼ਲ ਤੁਹਾਨੂੰ ਜਿਹੜਾ ਹੀ ਦਿਖਾਇਆ। ਔਰ ਮੈਂ ਜੇ ਕੈਮਰਾਮੈਨ ਨੂੰ ਕਹਾਂ ਪਰੇ ਤੱਕ ਤੁਸੀਂ ਦਿਖਾਓ ਕਿੰਨਾ ਇਹਦੇ ਇਹਦੇ ਲਈ ਰਸ਼ ਹੈ, ਔਰ ਇਹ ਰਸ਼ ਸਿਰਫ ਗੋਲ ਗੱਪੇ ਗੋਲ ਗੱਪੇ ਔਰ ਗੋਲ ਗੱਪੇ, ਔਰ ਹਰ ਇੱਕ ਦੇ ਹੱਥ ਦੇ ਵਿੱਚ ਇਹ ਜਿਹੜਾ ਪੈਕਟ ਦੇ ਰੂਪ ਦੇ ਵਿੱਚ ਹੈ, ਕਿਉਂਕਿ ਉਹ ਕਹਿੰਦੇ ਜੇ ਅਸੀਂ ਇਕੱਲੇ ਇਕੱਲੇ ਖਵਾਵਾਂਗੇ ਤਾਂ ਸ਼ਾਇਦ ਵੀ ਟੁੱਟਣਗੇ ਬਹੁਤ ਔਰ ਗਿੱਲੇ ਬਹੁਤ ਹੋਣਗੇ। ਤੁਹਾਨੂੰ ਪਤਾ ਹੀ ਆ ਪਾਣੀ ਭਰਨਾ ਸੌਖਾ ਨਹੀਂ ਹੁੰਦਾ ਉਹਨਾਂ ਦੇ ਵਿੱਚ। ਪਰ ਇਸ ਵੇਲੇ ਮਸਲਾ ਇਹ ਨਹੀਂ, ਮਸਲਾ ਇਹ ਹੈ ਵੀ ਲੋਕਾਂ ਦਾ ਉਤਸ਼ਾਹ ਦੇਖੋ ਤੁਸੀਂ। ਔਰ ਲੰਗਰ ਕਈ ਤਰ੍ਹਾਂ ਦੇ ਹੁੰਦੇ ਨੇ, ਚਾਹੇ ਆਪਾਂ ਪ੍ਰਸ਼ਾਦਿਆਂ ਦਾ ਹੋਈਏ, ਚਾਹੇ ਕੋਈ ਪਕੌੜਿਆਂ ਦਾ ਲਾ ਰਿਹਾ, ਕੋਈ ਫਰਾਈਆਂ ਦਾ ਲਾ ਰਿਹਾ, ਔਰ ਇਹ ਇੱਕ ਅਨੋਖਾ ਹੀ ਲੰਗਰ ਆ ਸ਼ਾਇਦ ਜਿਹੜਾ ਦੇਖਣ ਨੂੰ ਮਿਲ ਰਿਹਾ ਬਈ ਗੋਲ ਗੱਪਿਆਂ ਦਾ ਲੰਗਰ। ਸੋ ਫਿਲਹਾਲ ਦੇ ਲਈ ਇੰਨਾ ਹੀ, ਕਿਸੇ ਹੋਰ ਸਟਾਲ ਦੇ ਨਾਲ ਵੀ ਤੁਹਾਡਾ ਰੂਬਰੂ ਕਰਾਵਾਂਗੇ, ਪਰ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ Bhupinder Grewal, daily post Punjabi, Toronto, Canada.